ਅੱਜਕੱਲ੍ਹ ਪੰਜਾਬੀ ਸਿੰਗਰਸ ਆਪਣੀ ਪਪੂਲੈਰਿਟੀ ਦੇ ਕਾਰਨ ਪੂਰੀ ਦੁਨੀਆ ਵਿੱਚ ਛਾਏ ਹੋਏ ਨੇ। ਦਿਲਜੀਤ ਦੋਸਾਂਝ ਤੋਂ ਲੈ ਕੇ ਕਰਨ ਔਜਲਾ ਤੱਕ ਹਰ ਕੋਈ ਆਪਣੀ ਸਿੰਗਿੰਗ ਦੇ ਨਾਲ ਪੂਰੀ ਦੁਨੀਆ ਦੇ ਫੈਨਸ ਦੇ ਦਿਲਾਂ ਨੂੰ ਰੂਲ ਕਰ ਰਿਹਾ ਹੈ। ਪਰ ਜਿੱਥੇ ਫੇਮ ਹੁੰਦਾ ਹੈ, ਉੱਥੇ ਕੰਟਰੋਵਰਸੀ ਵੀ ਹੁੰਦੀ ਹੈ। ਹੁਣ ਇੱਕ ਵਾਰ ਫਿਰ ਤੋਂ ਦਿਲਜੀਤ ਦੋਸਾਂਝ ਤੇ ਕਰਨ ਔਜਲਾ ਇੱਕ ਕੰਟਰੋਵਰਸੀ ਵਿੱਚ ਘਿਰਦੇ ਹੋਏ ਨਜ਼ਰ ਆ ਰਹੇ ਨੇ। ਬਾਲੀਵੁੱਡ ਦੇ ਬਿਹਤਰੀਨ ਪਲੇਬੈਕ ਸਿੰਗਰਸ ਵਿੱਚੋਂ ਇੱਕ Abhijeet Bhattacharya ਨੇ ਪਿਛਲੇ ਕੁਝ ਸਮੇਂ ਤੋਂ ਆਪਣੇ ਕੰਟਰੋਵਰਸ਼ੀਅਲ ਬਿਆਨਾਂ ਦੇ ਨਾਲ ਸੁਰਖੀਆਂ ਬਟੋਰੀਆਂ ਨੇ। ਇਸ ਦੌਰਾਨ ਹੁਣ ਇਸ ਗਾਇਕ ਨੇ ਪੰਜਾਬੀ ਗਾਇਕਾਂ ਤੇ ਹਮਲਾ ਬੋਲਿਆ ਹੈ। ਆਪਣੀ ਗਾਇਕੀ ਦੇ ਨਾਲ ਅਕਸਰ ਸੁਰਖੀਆਂ ਵਿੱਚ ਰਹਿਣ ਵਾਲੇ ਦਿਲਜੀਤ ਦੋਸਾਂਝ ਤੇ ਕਰਨ ਔਜਲਾ ਦਾ ਸਟਾਰਡਮ ਕਿਸੇ ਤੋਂ ਲੁਕਿਆ ਹੋਇਆ ਨਹੀਂ ਹੈ। ਇਹਨਾਂ ਦੇ ਮਿਊਜ਼ਿਕ ਕੰਸਰਟ ਵਿੱਚ ਹਜ਼ਾਰਾਂ ਲੋਕ ਸ਼ਾਮਿਲ ਹੁੰਦੇ ਨੇ। ਜੀ ਹਾਂ, ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਦਾ ਪਾਗਲਪਨ ਅਜਿਹਾ ਹੈ ਕਿ ਸ਼ੋਅ ਦੀਆਂ ਟਿਕਟਾਂ ਕੁਝ ਹੀ ਸਕਿੰਟਾਂ ਵਿੱਚ ਵਿਕ ਜਾਂਦੀਆਂ ਨੇ। ਹੁਣ ਇਸ ਤੇ Abhijeet Bhattacharya ਨੇ ਇੱਕ ਬਿਆਨ ਦਿੱਤਾ ਹੈ, ਜਿਸ ਵਿੱਚ ਉਹ ਪੰਜਾਬੀ ਗਾਇਕਾਂ ਨੂੰ ਚੈਲੰਜ ਕਰਦੇ ਹੋਏ ਨਜ਼ਰ ਆ ਰਹੇ ਨੇ। ਹਾਲ ਹੀ ਵਿੱਚ ਇੱਕ ਇੰਟਰਵਿਊ ਦੇ ਦੌਰਾਨ Abhijeet Bhattacharya ਨੇ ਪੰਜਾਬੀ ਗਾਇਕਾਂ ਤੇ ਤਿੱਖੀ ਟਿੱਪਣੀ ਕਰਨ ਦੇ ਨਾਲ-ਨਾਲ ਉਹਨਾਂ ਨੂੰ ਓਪਨ ਚੈਲੰਜ ਵੀ ਕੀਤਾ। ਉਹਨਾਂ ਨੇ ਕਿਹਾ ਕਿ ਦਿਲਜੀਤ ਦੋਸਾਂਝ ਤੇ ਕਰਨ ਔਜਲਾ ਕੰਸਰਟ ਵਿੱਚ ਗਾਉਣ ਦੀ ਬਜਾਏ ਡਾਂਸ ਤੇ ਜ਼ਿਆਦਾ ਫੋਕਸ ਕਰਦੇ ਨੇ। ਉਹਨਾਂ ਦੇ ਗੀਤਾਂ ਵਿੱਚ ਕੋਈ ਸੋਲ ਨਹੀਂ ਹੈ। Abhijeet Bhattacharya ਨੇ ਕਿਹਾ ਕਿ ਉਹਨਾਂ ਦੇ ਬੱਚੇ ਉਹਨਾਂ ਦੇ ਮਿਊਜ਼ਿਕ ਕੰਸਰਟ ਵਿੱਚ ਕਦੀ ਵੀ ਪੈਸਾ ਖਰਚ ਨਹੀਂ ਕਰਦੇ। ਅਭਿਜੀਤ ਨੇ ਅੱਗੇ ਕਿਹਾ ਕਿ ਦਿਲਜੀਤ ਤੇ ਕਰਨ ਗਾਉਂਦੇ ਨਹੀਂ, ਉਹ ਸਿਰਫ ਡਾਂਸ ਕਰਦੇ ਨੇ। ਪਹਿਲਾਂ ਮੇਰੇ ਗੀਤਾਂ ਤੇ ਸੁਪਰਸਟਾਰ ਡਾਂਸ ਕਰਦੇ ਸਨ ਤੇ ਹੁਣ ਅਮਰੀਕੀ ਸੁਪਰਸਟਾਰਸ ਵੀ ਉਹਨਾਂ ਦੇ ਗੀਤਾਂ ਤੇ ਥਿਰਕਦੇ ਨੇ। Abhijeet Bhattacharya ਨੇ ਦੋਨਾਂ ਪੰਜਾਬੀ ਸਿੰਗਰਸ ਨੂੰ ਓਪਨ ਚੈਲੰਜ ਦਿੰਦੇ ਹੋਏ ਕਿਹਾ ਕਿ ਜੇਕਰ ਉਹਨਾਂ ਵਿੱਚ ਹਿੰਮਤ ਹੈ ਤਾਂ ਉਹ ਕੋਹਲਾਪੁਰ ਵਿੱਚ ਆਪਣਾ ਕੰਸਰਟ ਕਰਕੇ ਦਿਖਾਉਣ। ਉੱਥੇ ਕੋਈ ਵੀ ਉਹਨਾਂ ਦੇ ਸ਼ੋਅ ਦੇ ਟਿਕਟ ਨਹੀਂ ਖਰੀਦੇਗਾ, ਕਿਉਂਕਿ ਨਾ ਤਾਂ ਉਹਨਾਂ ਦੇ ਗੀਤਾਂ ਨੂੰ ਕੋਈ ਜਾਣਦਾ ਹੈ ਤੇ ਨਾ ਹੀ ਉਹਨਾਂ ਨੂੰ। ਕੀ ਇਸ ਦਾ ਮਤਲਬ ਇਹ ਲਿਆ ਜਾਵੇ ਕਿ ਉਹ ਲੋਕ ਪਿਛੜੇ ਹੋਏ ਨੇ? Abhijeet Bhattacharya ਨੇ ਕਿਹਾ ਕਿ ਅੱਜ ਕੋਈ ਇੱਕ ਟ੍ਰੈਂਡ ਕਰ ਰਿਹਾ ਹੈ ਤੇ ਕੱਲ੍ਹ ਕੋਈ ਹੋਰ ਕਰੇਗਾ। ਐਵੋਕਾਡੋ ਹੁਣ ਚੱਲ ਰਿਹਾ ਹੈ, ਕੱਲ੍ਹ ਮੂਵੀ ਚੱਲੇਗੀ। ਜੇਕਰ ਤੁਸੀਂ ਮੈਨੂੰ ਐਵੋਕਾਡੋ ਦਿੰਦੇ ਹੋ ਤਾਂ ਮੈਂ ਇਸ ਨੂੰ ਨਹੀਂ ਖਾਵਾਂਗਾ, ਕਿਉਂਕਿ ਮੈਂ ਉਹਨਾਂ ਵਿਚਕਾਰ ਨਹੀਂ ਰਹਿਣਾ ਚਾਹੁੰਦਾ। ਅਭਿਜੀਤ ਦਾ ਮੰਨਣਾ ਹੈ ਕਿ ਅੱਜਕੱਲ੍ਹ ਮਿਊਜ਼ਿਕ ਕੰਸਰਟਸ ਦੇ ਮਾਇਨੇ ਬਦਲ ਗਏ ਨੇ। ਅਭਿਜੀਤ ਦੀ ਗੱਲ ਕਰੀਏ ਤਾਂ ਉਹਨਾਂ ਨੇ ਆਪਣੇ ਕਰੀਅਰ ਵਿੱਚ ਕਈ ਸੁਪਰਹਿੱਟ ਗੀਤ ਫਿਲਮ ਇੰਡਸਟਰੀ ਨੂੰ ਦਿੱਤੇ ਨੇ। ਅਭਿਜੀਤ ਨੇ ਬਾਦਸ਼ਾਹ, ਦਿਲਵਾਲੇ ਦੁਲਹਨੀਆ ਲੈ ਜਾਏਂਗੇ, ਰਾਜ ਜੋੜੀ ਨੰਬਰ 1, ਤੁਮ ਬਿਨ, ਧੜਕਨ ਤੇ ਜੋਸ਼ ਵਰਗੀਆਂ ਫਿਲਮਾਂ ਵਿੱਚ ਸੁਪਰਹਿੱਟ ਗੀਤ ਗਾ ਕੇ ਪਪੂਲੈਰਿਟੀ ਹਾਸਲ ਕੀਤੀ ਸੀ। Abhijeet Bhattacharya ਅਕਸਰ ਆਪਣੇ ਬੇਬਾਕ ਬਿਆਨਾਂ ਦੇ ਕਾਰਨ ਸੁਰਖੀਆਂ ਵਿੱਚ ਬਣੇ ਰਹਿੰਦੇ ਨੇ ਤੇ ਕਈ ਵਾਰ ਉਹ ਇਸ ਦੇ ਨਾਲ ਹੀ ਕੰਟਰੋਵਰਸੀ ਦਾ ਸ਼ਿਕਾਰ ਵੀ ਹੁੰਦੇ ਨੇ।